ਜ਼ਿਆਦਾਤਰ ਦੇਖਿਆ ਕਿ ਮੰਨ ਕੇ ਆਪਾਂ ਕਹਿ ਦਿੰਦੇ ਕਿ ਕਰਾ ਵੀ ਦਿੰਦੇ ਆ, ਕਰਾ ਦੋ ਤਾਂ ਨੋਟੀਫਿਕੇਸ਼ਨ ਹੁੰਦਾ ਹੈ, ਪਰ ਉਹਦੀ ਪ੍ਰੋਬਲਮ ਇਹ ਆਉਂਦੀ ਹੈ ਕਿ ਕਹਿਣਾ
ਟਾਈਮ ਬਾਉਂਡ ਕਰੋ ਨਾ ਜੀ, ਟਾਈਮ ਬਾਉਂਡ।
ਮੈਂ ਐਸਡੀਐਮ ਸਾਹਿਬ ਨੂੰ ਰਿਕੁਐਸਟ ਕਰਾਂਗਾ, ਈਓ ਸਾਹਿਬ ਵੀ ਨਾਲ ਹੋਣਗੇ, ਮੈਂ ਵੀ, ਪੰਜ ਸੱਤ ਬੰਦੇ।
ਦੇਖੋ ਜੀ, 8 ਤੋਂ ਲੈ ਕੇ 8 ਵਜੇ ਤੱਕ ਰੱਖ ਲਓ ਸਭ ਦਾ ਟਾਈਮ ਜਿਹੜਾ। ਹੈਵੀ ਵਹੀਕਲ ਕੋਈ ਵੀ ਨਹੀਂ ਚਾਹੀਦਾ।
ਉਹਨੇ ਈ ਸਿਗਰਟ ਦਾ ਪ੍ਰਤੀਬੰਧ ਦਿੱਤਾ ਤੇ ਪੁਲਿਸ ਦੀ ਸਪੈਸ਼ਲ ਟੀਮ ਹੋਵੇਗੀ ਇਸੇ ਕੰਮ ਲਈ ਹੋਵੇ।
ਜਿਹੜੀ ਬਾਹਰੋਂ ਬੰਦੇ ਆਉਂਦੇ ਆ, ਉਹਦੀ ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੈ।
ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਬਾਰੇ ਡਿਸਕਸ ਕੀਤਾ। ਸਰ, ਅਗਰਵਾਲ ਸਾਹਿਬ ਨੇ ਜਵਾਬ ਦੇ ਹੀ ਦਿੱਤਾ ਹੈ। ਹੁਣ ਸਾਡੇ ਕੋਲ ਇਹੋ ਜਿਹਾ ਕੋਈ ਕੰਮ
ਐਸ.ਪੀ. ਮੈਡਮ।
ਨਕੋਦਰ ਦੇ ਵਿੱਚ ਜਿਹੜਾ ਸੰਪਰਕ ਪ੍ਰੋਗਰਾਮ ਰੱਖਿਆ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਅਸੀਂ ਨਕੋਦਰ ਵਿੱਚ ਸੰਪਰਕ ਪ੍ਰੋਗਰਾਮ ਕੀਤਾ ਹੈਗਾ ਕਿ ਆਪਾਂ ਪਬਲਿਕ ਦੀਆਂ ਗੱਲਾਂ ਸੁਣੀਆਂ, ਉਹਨਾਂ ਦੇ ਹੱਲ ਕੱਢਣ ਦੀ ਕੋਸ਼ਿਸ਼ ਕੀਤੀ। ਐਸਐਸਪੀ ਵੱਲੋਂ, ਸਰ ਵੱਲੋਂ ਸਾਡੇ ਉਪਰਾਲੇ ਚੱਲ ਰਹੇ ਵੱਖਰੇ ਵੱਖਰੀਆਂ ਸਬ ਡਿਵੀਜ਼ਨਾਂ 'ਚ ਕਿ ਅਸੀਂ ਪਬਲਿਕ ਦੇ ਨਾਲ ਗੱਲਬਾਤ ਕਰੀਏ ਤੇ ਜੋ ਵੀ ਉਹਨਾਂ ਦੇ ਹੱਲ ਆ ਉਹ ਕਰੀਏ। ਔਰ ਖਾਸ ਕਰ ਨਸ਼ਿਆਂ, ਜੋ ਨਸ਼ੇ ਚੱਲ ਰਹੇ ਆ ਵੱਖਰੇ ਵੱਖਰੇ, ਜਿੱਦਾਂ ਹੁਣ ਸ਼ੰਕਰ ਦੀ ਗੱਲ ਕਰ ਰਹੇ ਸੀ, ਸ਼ਹਿਰਾਂ ਵਿੱਚ ਚੋਰੀਆਂ ਹੋ ਰਹੀਆਂ, ਇਹਨਾਂ ਨੂੰ ਲੈ ਕੇ ਮਤਲਬ ਕਾਫੀ ਅਵੇਅਰ ਹੈ ਤੇ ਡੀਐਸਪੀ ਸਾਹਿਬ ਆਪਣੇ ਪ੍ਰੋਪਰ ਇਨਕੁਆਇਰੀਜ਼ ਕਰ ਰਹੇ ਨੇ। ਜੇ ਕੋਈ ਚੋਰੀ ਹੁੰਦੀ ਹੈ ਤੇ ਉਹਦੀ ਜਾਂਚ ਕੀਤੀ ਜਾ ਰਹੀ ਹੈ ਔਰ ਪਬਲਿਕ ਦੀ ਗੱਲਬਾਤ ਸੁਣਨ ਤੋਂ ਕਾਫੀ ਲੱਗਦਾ ਕਿ ਹੱਲ ਕਾਫੀ ਪੂਰੇ ਹੋਣਗੇ। ਔਰ ਕੁਝ ਆਪਾਂ ਪੰਜਾਬ ਪੁਲਿਸ ਸਾਰੀ ਇਹਨਾਂ ਦੇ ਨਾਲ ਆ। ਕੁਝ ਟ੍ਰੈਫਿਕ ਦੇ ਮਸਲੇ ਸੀਗੇ, ਜਿਵੇਂ ਬਾਬਾ ਜੀ ਦੇ ਆਉਂਦੇ ਆ ਲੋਕ ਮੱਥਾ ਟੇਕਣ ਨੂੰ, ਬਾਹਰੋਂ ਲੋਕ ਜ਼ਿਆਦਾ ਆਉਂਦੇ, ਇਸ ਲਈ ਇੱਥੇ ਟ੍ਰੈਫਿਕ ਦਾ ਅਰੇਂਜਮੈਂਟ ਹੋਰ ਵੀ ਜ਼ਿਆਦਾ ਕੀਤਾ ਜਾਏਗਾ।
ਮੈਮ, ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਮੁੱਖ ਮੰਤਰੀ ਜੀ ਦਾ ਜਿਹੜਾ ਇੱਕ ਸੁਪਨਾ ਹੈਗਾ ਵਾ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ, ਪਰ ਅੱਜ ਵੀ ਜਿਹੜਾ ਹੈਗਾ ਸ਼ੰਕਰ ਪਿੰਡ ਜਾਂ ਉਹਦੇ ਆਸੇ-ਪਾਸੇ ਦੇ ਪਿੰਡਾਂ ਦਾ ਫਿਰ ਮਾਮਲਾ ਜਿਹੜਾ ਹੈਗਾ ਉਹ ਹੈਗਾ ਸਾਹਮਣੇ ਆਇਆ ਹੈਗਾ ਕਿ ਉੱਥੇ ਨਸ਼ਾ ਨਹੀਂ ਰੁਕਦਾ ਹੈਗਾ, ਕਿਸ ਤਰ੍ਹਾਂ ਰੋਕੋਗੇ?
ਦੇਖੋ ਜੀ, ਪੰਜਾਬ ਪੁਲਿਸ ਤਾਂ ਪੂਰੀ ਕੋਸ਼ਿਸ਼ ਕਰ ਰਹੀ ਹੈ ਕਿ ਨਸ਼ਾ ਖਤਮ ਕਰੀਏ। ਸਾਨੂੰ ਪਬਲਿਕ ਦਾ ਸਹਿਯੋਗ ਚਾਹੀਦਾ, ਕਿਉਂਕਿ ਜਿੰਨੀ ਦੇਰ ਸਾਨੂੰ ਪਬਲਿਕ ਨਹੀਂ ਦੱਸੂਗੀ ਤਾਂ ਪੁਲਿਸ ਨੂੰ ਇੰਨਾ ਨਹੀਂ ਪਤਾ ਲੱਗੂਗਾ। ਅਸੀਂ ਤਾਂ ਹਰ ਜਗ੍ਹਾ ਤੇ ਸਾਡੀ ਪੈਟਰੋਲਿੰਗ ਚੱਲ ਰਹੀ ਹੈ, ਨਾਕਾਬੰਦੀ ਚੱਲ ਰਹੀ ਹੈ, ਪਿੰਡਾਂ 'ਚ ਜਾਂਚ ਕਰ ਰਹੇ ਹਾਂ, ਰੇਡ ਕਰ ਰਹੇ ਹਾਂ, ਆਪਰੇਸ਼ਨਸ ਚੱਲ ਰਹੇ ਆ। ਮਤਲਬ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਨਸ਼ਾ ਖਤਮ ਕਰੀਏ, ਪਰ ਪਬਲਿਕ ਦਾ ਸਹਿਯੋਗ ਸਾਨੂੰ ਬਹੁਤ ਜ਼ਰੂਰੀ ਚਾਹੀਦਾ, ਕਿਉਂਕਿ ਪਬਲਿਕ ਜਿੰਨੀ ਦੇਰ ਸਾਨੂੰ ਆਪਣੇ ਨਾਮ ਨਾਮ ਦੱਸਣ, ਪਰ ਸਾਨੂੰ ਗੁਪਤ ਨੰਬਰਾਂ ਤੇ ਸਾਡੇ 112 ਹੈਗੀ ਹੈ, ਜਿੱਦਾਂ ਡੀਐਸਪੀ ਨੂੰ ਡਾਇਰੈਕਟਲੀ ਕਾਲ ਕਰ ਸਕਦੇ ਨੇ, ਐਸਐਚਓ ਨੂੰ ਕਾਲ ਕਰ ਸਕਦੇ ਨੇ ਤੇ ਸਾਨੂੰ ਇਨਫੋਰਮੇਸ਼ਨ ਦੇਣ। ਜਿੱਥੇ ਵੀ ਕੋਈ ਨਸ਼ਾ ਵਿਕਦਾ ਹੈ, ਅਸੀਂ ਐਫਆਈਆਰ ਦਰਜ ਕਰਾਂਗੇ ਔਰ ਪ੍ਰੋਪਰ ਕਾਰਵਾਈ ਕਰਾਂਗੇ।
ਮੈਮ, ਸ਼ਹਿਰ ਵਾਸੀ ਵੀ ਇੱਥੇ ਆਏ ਸੀਗੇ। ਨਕੋਦਰ ਦੇ ਵਿੱਚ ਖਾਸ ਕਰਕੇ ਚੋਰੀਆਂ ਤਾਂ ਇੱਥੇ ਇੱਕ ਜਿਹੜੀ ਟ੍ਰੈਫਿਕ ਆ, ਉਹਨੂੰ ਲੈ ਕੇ ਕੋਈ ਹੱਲ ਲੱਭਿਆ ਕਿ ਜਾਂ ਫਿਰ ਉਸੇ ਤਰ੍ਹਾਂ ਹੀ ਰਹੂਗਾ?
ਨਹੀਂ ਜੀ, ਅਸੀਂ ਦੇਖੋ ਜੀ, ਇੱਥੇ ਡੀਐਸਪੀ ਟ੍ਰੈਫਿਕ ਸਾਡੇ ਲੱਗੇ ਹੋਏ ਆ ਮਨਜੀਤ ਸਿੰਘ, ਉਹਨਾਂ ਨੂੰ ਸਪੈਸ਼ਲੀ ਜਾ ਕੇ ਅਸੀਂ ਗੱਲਬਾਤ ਕਰਾਂਗੇ, ਐਸਐਸਪੀ ਸਰ ਦੇ ਧਿਆਨ 'ਚ ਲਿਆਵਾਂਗੇ। ਔਰ ਜਿਹੜੇ ਵੀ ਇੱਥੇ ਬਾਬਾ ਜੀ ਦੇ ਆਉਂਦੇ ਆ ਮੱਥਾ ਟੇਕਣ, ਵੀਰਵਾਰ ਤੇ ਐਤਵਾਰ ਨੂੰ ਜ਼ਿਆਦਾ ਰਸ਼ ਹੁੰਦਾ, ਅਸੀਂ ਸਪੈਸ਼ਲ ਮੁਲਾਜ਼ਮ ਲਗਾਵਾਂਗੇ ਇੱਥੇ। ਔਰ ਜਿਹੜੇ ਬਾਹਰੋਂ ਲੋਕ ਆਉਂਦੇ ਆ, ਉਹਨਾਂ ਦੀ ਵੀ ਪ੍ਰੋਪਰ ਜਾਂਚ ਕੀਤੀ ਜਾਵੇਗੀ, ਜਿਵੇਂ ਪਤਾ ਲੱਗਾ ਕਿ ਇੱਥੇ ਚੋਰੀ ਹੁੰਦੀ ਆ ਬਾਹਰੋਂ ਆ ਕੇ।
ਇੱਕ ਨਾ ਪਹਿਲਾਂ ਚੱਲਦੇ ਹੁੰਦੇ ਸਾਡੇ ਮੋਟਰਸਾਈਕਲ ਤੇ ਜਿਹੜੇ ਪੈਟਰੋਲਿੰਗ ਤੇ, ਹੁਣ ਚੱਲਦੇ ਗੱਡੀਆਂ, ਕਿਉਂਕਿ ਸਾਡੇ ਬਾਜ਼ਾਰ ਹੈਗਾ ਛੋਟੇ, ਉੱਥੇ ਗੱਡੀਆਂ ਨਹੀਂ ਪਹੁੰਚਦੀਆਂ।
ਪੈਟਰੋਲਿੰਗ ਵਗੈਰਾ ਚੱਲਦੀਆਂ ਸੀ।
ਪਰ ਜਿੱਦਾਂ ਅੱਗੇ ਮੋਟਰਸਾਈਕਲਾਂ ਤੇ ਕੋਈ ਦੋ ਦੋ ਮੁਲਾਜ਼ਮ ਹੁੰਦੇ ਸੀਗੇ ਜਿਹੜੇ ਪੀਸੀਆਰ ਕਰਮੀ ਹੁੰਦੇ ਸੀ, ਕੀ ਇੱਦਾਂ ਦੀ ਕੋਈ ਸੁਵਿਧਾ ਨਹੀਂ ਹੋ ਸਕਦੀ ਜਿਹੜੀ ਰਾਤ ਨੂੰ ਵੀ ਚੋਰੀਆਂ ਦੀ ਸੁਧਰੀ?
ਦੇਖੋ, ਪੈਟਰੋਲਿੰਗ ਤਾਂ ਸਾਡੀ ਹੁਣ ਵੀ ਚੱਲ ਰਹੀ ਹੈ, ਲਗਾਏ ਹੋਏ ਆ ਬਾਈਕ ਵੀ ਸਾਡੇ, ਮੋਟਰਸਾਈਕਲ ਵੀ ਚੱਲ ਰਹੀ ਹੈ, ਪ੍ਰੋਪਰ ਪੈਟਰੋਲਿੰਗ ਵੀ ਚੱਲ ਰਹੀ ਹੈ।
ਲਾਏ ਮੈਂ ਮੋਟਰਸਾਈਕਲ ਵੀ ਲਾਇਆ।
ਤਾਂ ਜੇ ਕੋਈ ਕਮੀ ਪੇਸ਼ੀ ਹੈ, ਕੋਈ ਨਹੀਂ, ਅਸੀਂ ਉਹਦਾ ਹੱਲ ਕੱਢਾਂਗੇ।
ਮੈਮ, ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਵਿੱਚ ਲਗਾਤਾਰ ਐਨਕਾਊਂਟਰ ਵੀ ਹੋ ਰਹੇ ਨੇ, ਪਰ ਫਿਰ ਵੀ ਜਿਹੜਾ ਹੈਗਾ ਜਿਹੜੇ ਮਾੜੇ ਅਨਸਰ ਨੇ ਉਹ ਹਟਣ ਦੇ ਨਾਮ ਨਹੀਂ ਲੈ ਰਹੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਸਾਡੇ ਵੱਲੋਂ ਤਾਂ ਕੋਈ ਕਮੀ ਨਹੀਂ ਹੈਗੀ, ਅਸੀਂ ਤਾਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਪੰਜਾਬ 'ਚ ਗੈਂਗਵਾਰ ਜੋ ਵੀ ਹੋ ਰਿਹਾ ਇਹ ਖਤਮ ਹੋਵੇ। ਦੇਖੋ, ਇਹ ਛੋਟਾ, ਇਹ ਸਾਡੇ ਇਕੱਲੇ ਪੰਜਾਬ ਪੁਲਿਸ ਦੇ ਲੈਵਲ ਨਹੀਂ ਹੈ, ਉੱਪਰ ਸੀਨੀਅਰ ਆਫੀਸਰ ਸੀਐਮ ਤੱਕ ਗੱਲ ਪਹੁੰਚ ਰਹੀ ਹੈ। ਕਾਫੀ ਇੰਪਰੂਵਮੈਂਟ ਹੋਈ ਵੀ ਹੈ ਤਾਂ ਅੱਗੇ ਵੀ ਹੋਊਗੀ।
ਪਬਲਿਕ ਨੂੰ ਕੀ ਅਪੀਲ ਹੈ?
ਪਬਲਿਕ ਨੂੰ ਇਹ ਅਪੀਲ ਕਰਦੀ ਹਾਂ ਕਿ ਦੇਖੋ ਜੀ, ਮਤਲਬ ਜਿੱਦਾਂ ਨਸ਼ਾ ਪੰਜਾਬ 'ਚ ਕਾਫੀ ਫੈਲ ਚੁੱਕਾ ਤੇ ਸਾਨੂੰ ਸਹਿਯੋਗ ਦੀ ਜ਼ਰੂਰਤ ਹੈ, ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ।
ਇੱਕ ਲਾਸਟ ਸਵਾਲ ਮੈਮ,
ਔਰ ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦੀ ਕਿ ਪੇਰੈਂਟਸ ਆ ਜਿਹੜੇ, ਪੇਰੈਂਟਸ ਨੂੰ ਜ਼ਿਆਦਾ ਪਤਾ ਲੱਗਦਾ ਕਿ ਸਾਡਾ ਬੱਚਾ ਨਸ਼ਿਆਂ 'ਚ ਪਿਆ ਹੋਇਆ, ਪੇਰੈਂਟਸ ਵੀ ਆਪਣੇ ਬੱਚਿਆਂ 'ਤੇ ਧਿਆਨ ਦੇਣ।
ਮੈਮ, ਇੱਕ ਸਾਈਬਰ ਦਾ ਜਿਹੜਾ ਹੈਗਾ ਜ਼ਿਆਦਾ ਮਾਮਲੇ ਸਾਹਮਣੇ ਆ ਰਹੇ, ਉਹਨੂੰ ਕਿਸ ਤਰ੍ਹਾਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ?
ਤੁਸੀਂ ਇਹਨੂੰ ਹੀ ਲਓ ਨਾ, ਤੁਸੀਂ ਸਾਈਬਰ ਨੂੰ ਦੇਖੋ, ਸਾਡਾ ਸਾਈਬਰ ਇੱਕ ਸੈੱਲ ਬਣ ਗਿਆ ਹੈ, ਮਤਲਬ ਥਾਣਾ ਬਣ ਗਿਆ, ਉਹ 'ਚ ਕਾਫੀ ਮੁਕੱਦਮੇ ਦਰਜ ਹੋ ਰਹੇ ਆ। 1930 'ਤੇ ਤੁਸੀਂ ਕੰਪਲੇਂਟ ਦੇ ਸਕਦੇ ਹੋ, ਉਹਦਾ ਇਮੀਡੀਏਟਲੀ ਉਹਨੂੰ ਜੋ ਵੀ ਉਹਦੇ ਅਕਾਊਂਟ ਵਗੈਰਾ 'ਚੋਂ ਪੈਸੇ ਨਿਕਲੇ ਹੁੰਦੇ ਆ, ਉਹਨੂੰ ਇਮੀਡੀਏਟਲੀ ਫਰੀਜ਼ਿੰਗ ਕਰ ਦਿੰਦੇ ਆ, ਬੰਦ ਕਰ ਦਿੰਦੇ ਆ। ਤੇ ਸਾਈਬਰ 'ਤੇ ਕਾਫੀ ਕੰਮ ਹੋ ਰਿਹਾ। ਧੰਨਵਾਦ।
ਇੱਕ ਲਾਸਟ ਸਵਾਲ ਆ ਵੀ ਨਕੋਦਰ ਪੁਲਿਸ ਪ੍ਰਸ਼ਾਸਨ ਨੂੰ ਨਫਰੀ ਦੀ ਘਾਟ ਆ, ਕੀ ਇਹਦੀ ਅੱਗੇ ਸੀਨੀਅਰ ਅਫਸਰਾਂ ਤੱਕ ਤੁਸੀਂ ਕਰੋਗੇ?
ਦੇਖੋ ਜੀ, ਇਹ ਇਕੱਲੀ ਜਲੰਧਰ 'ਚ ਨਫਰੀ ਦੀ ਪ੍ਰੋਬਲਮ ਨਹੀਂ ਹੈ, ਪੂਰੇ ਪੰਜਾਬ 'ਚ ਹੈ। ਇਹ ਉੱਪਰ ਦੇ ਲੈਵਲ 'ਤੇ ਸੋਚਿਆ ਜਾ ਰਿਹਾ ਹੈ, ਸੀਨੀਅਰ ਆਫੀਸਰ ਸੀਐਮ ਸਾਹਿਬ ਦੇ ਧਿਆਨ 'ਚ ਹੈ। ਉਹ ਸਾਡੇ ਬਹੁਤ ਜਲਦ ਹੁਣ ਭਰਤੀ ਹੋਣੀ ਹੈ, ਦੇਖੋ ਫਿਰ ਸਾਨੂੰ ਸ਼ਾਇਦ ਕੁਝ ਮੁਲਾਜ਼ਮ ਹੋਰ ਮਿਲਣਗੇ।
Thank you.
ਠੀਕ, ਅੱਜ ਨਕੋਦਰ ਦੇ ਵਿੱਚ ਸੰਪਰਕ ਪ੍ਰੋਗਰਾਮ ਰੱਖਿਆ ਗਿਆ, ਕੀ ਕਹਿਣਾ ਚਾਹੋਗੇ?
ਅੱਜ ਸਪੈਸ਼ਲੀ ਐਸਪੀ ਮੈਮ ਮਨਜੀਤ ਕੌਰ ਜੀ ਆਏ ਤੇ ਸਾਰੇ ਜਿਹੜੇ ਸਾਡੇ ਨਕੋਦਰ ਦੇ ਸ਼ਹਿਰੀ ਤੇ ਪੇਂਡੂ ਇਲਾਕੇ ਦੇ ਵਿੱਚੋਂ ਜਿਹੜੇ ਮੋਹਤਬਾਰ ਬੰਦੇ ਆਏ ਸੀਗੇ ਔਰ ਇਹਨਾਂ ਸਾਰਿਆਂ ਦੀਆਂ ਜਿਹੜਾ ਸਾਡਾ ਸੰਪਰਕ ਪ੍ਰੋਗਰਾਮ ਇੱਕ ਚੱਲਿਆ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਰ ਵੱਲੋਂ ਸਾਡੇ, ਇਹਦੇ ਵਿੱਚ ਜਿਹੜਾ ਵਾ ਸਾਡਾ ਮੇਨ ਹੈਗਾ ਵਾ ਕਿ ਅਸੀਂ ਇੱਕ ਆਊਟਰੀਚ ਪ੍ਰੋਗਰਾਮ ਹੈ ਜਿਹਦੇ ਤਹਿਤ ਕਿ ਪੁਲਿਸ ਆਪ ਪਬਲਿਕ ਦੇ ਕੋਲ ਜਾ ਕੇ ਉਹਨਾਂ ਦੀ ਵੱਖ-ਵੱਖ ਜਿਹੜੀ ਪ੍ਰੋਬਲਮਸ ਹੈ, ਵੱਖ-ਵੱਖ ਇਸ਼ੂਜ਼ ਤੇ, ਜਿਸ ਤਰ੍ਹਾਂ ਕਿ ਡਰੱਗ ਇਸ਼ੂ ਹੋ ਗਿਆ, ਟ੍ਰੈਫਿਕ ਕੰਜੈਸ਼ਨ ਦਾ ਇੱਕ ਇਸ਼ੂ ਇੱਥੇ ਆਇਆ ਸਾਹਮਣੇ ਨਕੋਦਰ 'ਚ, ਤੇ ਇਹੋ ਜਿਹੇ ਇਸ਼ੂਜ਼ ਜਿਹੜੇ ਹੈਗੇ ਆ, ਈਵ ਟੀਜ਼ਿੰਗ ਦਾ ਇਸ਼ੂ ਜਿੱਦਾਂ ਸਾਡੇ ਇੱਥੇ ਪੱਤਰਕਾਰ ਵੀਰ ਨੇ ਵੀ ਇੱਕ ਦੋ ਮੇਰੇ ਧਿਆਨ 'ਚ ਲਿਆਂਦਾ ਸੀ ਵੀ ਇੱਥੇ ਤਹਿਸੀਲ ਸਕੂਲ ਦੇ ਵਿੱਚ ਈਵ ਟੀਜ਼ਿੰਗ ਬਹੁਤ ਹੁੰਦੀ ਹੈ, ਇੱਦਾਂ ਦੇ ਉਹ ਸਾਰੇ ਇਸ਼ੂਜ਼ ਨੂੰ ਅਸੀਂ ਰਿਡਰੈਸ ਕੀਤਾ ਅਤੇ ਉਹਨਾਂ ਦੀ ਬੈਠ ਕੇ ਦੇਖਿਆ ਵੀ ਪੁਲਿਸ ਉਹਦੇ 'ਚ ਕੀ ਕਰ ਸਕਦੀ ਹੈ ਅਤੇ ਆਮ ਪਬਲਿਕ ਜਿਹੜੀ ਹੈ ਕੀ ਸਹਿਯੋਗ ਕਰ ਸਕਦੀ ਹੈ ਅਤੇ ਕਿਸ ਤਰ੍ਹਾਂ ਅਸੀਂ ਜਿਹੜਾ ਵਾ ਇਹਨਾਂ ਚੀਜ਼ਾਂ 'ਤੇ ਠੱਲ੍ਹ ਪਾ ਸਕਦੇ ਹਾਂ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਇਸ ਜਿਹੜੀ ਸੰਪਰਕ ਮੀਟਿੰਗ ਦੇ ਦੌਰਾਨ।
ਸਰ, ਚੌਕੀਦਾਰ ਵੀ ਸ਼ਹਿਰ ਵਿੱਚ ਰੱਖਣ ਦੀ ਕੋਈ?
ਜੀ ਹਾਂ, ਜਿਹੜਾ ਇੱਕ ਚੱਲਿਆ ਸੀ ਵੀ ਕੁਛ ਚੋਰੀਆਂ ਵੀ ਲਾਸਟ ਇੱਥੇ ਕੋਈ ਦੋ ਤਿੰਨ ਚੋਰੀਆਂ ਵੀ ਹੋਈਆਂ ਪਿਛਲੇ 10-15 ਦਿਨਾਂ ਦੇ ਵਿੱਚ। ਉਹਦੇ ਲਈ ਜਿਹੜਾ ਅਸੀਂ ਆਲਰੇਡੀ ਉਹਦੇ ਵਿੱਚ ਵੀ ਹੁਣ ਜਿਹੜੇ ਵਪਾਰੀ ਸਾਡੇ ਇਕੱਠੇ ਹੋਏ ਸੀ ਸਾਰੇ ਸ਼ਾਪਕੀਪਰਸ ਵਗੈਰਾ, ਉਹਦੇ ਵਿੱਚ ਅਸੀਂ ਉਹ ਦੇਖਿਆ ਵੀ ਅਸੀਂ ਉਹਨੂੰ ਕਿੱਦਾਂ ਰੋਕ ਸਕਦੇ ਹਾਂ ਅਤੇ ਉਹ ਜਿਹੜੇ ਨੈਸੈਸਰੀ ਸਟੈਪਸ ਹੈਗੇ ਆ, ਜਿਸ ਤਰ੍ਹਾਂ ਕਿ ਕੁਛ ਜਿਹੜੇ ਪੌੜੀਆਂ ਜਿਹੜੀਆਂ ਅਬੈਂਡਨਡ ਪੌੜੀਆਂ ਵਾ ਜਾਂ ਅਨਕਵਰਡ ਪੌੜੀਆਂ ਵਾ, ਉਹਨਾਂ ਪੌੜੀਆਂ ਨੂੰ ਕਵਰ ਕਰਾਇਆ ਗਿਆ ਜਿਹੜੇ ਉੱਪਰ, ਕਿਉਂਕਿ ਜਿਹੜੀਆਂ ਸਾਰੀਆਂ ਜਿਹੜੀਆਂ ਚੋਰੀਆਂ ਸੀਗੀਆਂ ਇਹ ਤੀਜੀ ਜਾਂ ਚੌਥੀ ਮੰਜ਼ਿਲ 'ਤੇ ਉੱਪਰ ਰੂਫ ਟੌਪ ਤੋਂ ਹੋਈਆਂ ਛੱਤ 'ਤੇ ਚੜ੍ਹ ਕੇ, ਅਤੇ ਜਿਹੜਾ ਕਿ ਥੱਲਿਓਂ ਜੇ ਅਸੀਂ ਪੈਟਰੋਲਿੰਗ ਕਰਦੇ ਤਾਂ ਪੋਸੀਬਲ ਨਹੀਂ ਹੈ ਵੀ ਉੱਪਰ ਸਾਨੂੰ ਪਤਾ ਲੱਗ ਜੇ। ਉਹ ਜਿਹੜੇ ਜਿਹੜੇ ਪ੍ਰੀਵੈਂਟਿਵ ਸਟੈਪਸ ਲੈਣੇ ਸੀਗੇ ਉਹ ਸਾਰੇ ਅਸੀਂ ਇਹਨਾਂ ਨਾਲ ਬੈਠ ਕੇ ਉਹ ਡਿਸਾਈਡ ਕਰ ਲਿਆ ਗਿਆ। ਉਹ ਜਿਹੜਾ ਜਿਨ੍ਹਾਂ ਦੇ ਗੇਟਸ ਵਗੈਰਾ ਨਹੀਂ ਲੱਗੇ ਸੀ ਅਤੇ ਉੱਪਰ ਛੱਤ 'ਤੇ ਚੜ੍ਹਨ ਨੂੰ ਰਸਤੇ ਸੀਗੇ, ਉਹ ਸਾਰੇ ਰਸਤੇ ਬੰਦ ਕਰਵਾਏ ਗਏ ਆ। ਇੱਦਾਂ ਕੁਛ ਪੌੜੀਆਂ ਸੀਗੀਆਂ ਜਿਹੜੀਆਂ ਅਬੈਂਡਨ, ਜਿਹੜੀਆਂ ਬੰਦ ਪਈਆਂ ਸੀਗੀਆਂ ਅਤੇ ਬਿਲਡਿੰਗ ਢੱਠੀ ਹੈ, ਉਹਨਾਂ ਪੌੜੀਆਂ ਨੂੰ ਅੱਗੇ ਬੰਦ ਕਰਵਾਇਆ ਗਿਆ। ਇਸ ਦੇ ਨਾਲ ਨਾਲ ਜਿਹੜਾ ਵਾ ਉਸ ਲਾਗਲੇ ਏਰੀਏ ਦੇ ਵਿੱਚ CCTV ਕੈਮਰੇ ਲਵਾਏ ਗਏ ਨੇ ਔਰ ਨਾਲ ਹੀ ਜਿਹੜਾ ਵਾ ਉਹ ਮੋਸ਼ਨ ਸੈਂਸਿਟਿਵ ਜਿਹੜੀ ਲਾਈਟਸ ਅਤੇ ਨਾਲ ਹੂਟਰ ਜਿਹੜਾ ਉਹ ਲਾਉਣ ਦਾ ਵੀ ਜਿਹੜਾ ਇਹਨਾਂ ਨੂੰ ਜਿਹੜਾ ਲੋਕਾਂ ਦੀ ਕੀ ਐਕਸਪੈਕਟੇਸ਼ਨਸ ਹੈ, ਪੁਲਿਸ ਤੋਂ ਕੀ ਐਕਸਪੈਕਟ ਕਰਦੇ ਨੇ ਉਹ, ਅਤੇ ਉਹਦੇ ਅਕੋਰਡਿੰਗਲੀ ਫਿਰ ਅਸੀਂ ਐਕਟ ਕਰਕੇ ਉਹਨਾਂ ਦੀ ਐਕਸਪੈਕਟੇਸ਼ਨਸ 'ਤੇ ਪੂਰੇ ਉਤਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਅਤੇ
ਨਕੋਦਰ ਦੀ ਪਬਲਿਕ ਨੂੰ ਕੀ ਅਪੀਲ ਆ?
ਨਕੋਦਰ ਦੀ ਪਬਲਿਕ ਨੂੰ ਇਹ ਅਪੀਲ ਹੈ, ਕਿਉਂਕਿ ਆਉਣ ਵਾਲਾ ਜਿਹੜਾ ਸਾਡਾ ਸੀਜ਼ਨ ਹੈ, ਫੈਸਟੀਵਲ ਸੀਜ਼ਨ ਆ ਰਿਹਾ, ਅੱਗੇ ਦੁਸਹਿਰਾ, ਦੀਵਾਲੀ ਸਾਰਾ ਆ ਰਿਹਾ, ਰਾਮਲੀਲਾ ਵਗੈਰਾ ਜਿਹੜੀਆਂ ਉਹ ਲੱਗਣੀਆਂ ਵਾ, ਅਤੇ ਇੱਕ ਤਾਂ ਮੈਂ ਇਹ ਰਿਕੁਐਸਟ ਕਰਾਂਗਾ ਵੀ ਜਿਹੜੇ ਸ਼ਾਪਕੀਪਰਸ ਨੂੰ ਸਪੈਸ਼ਲੀ ਵੀ ਜਿਹੜਾ ਆਪਣੇ ਤੌਰ 'ਤੇ ਇਹਨਾਂ ਦੇ ਕਰਨ ਵਾਲਾ ਵੀ ਸਾਰੇ ਜਿਹੜੇ ਰਸਤੇ ਆ ਉਹ ਜਿਹੜੀ ਇਲੀਗਲ ਇਨਕਰੋਚਮੈਂਟਸ ਹੈ ਉਹਨੂੰ ਆਪਣਾ ਵੈਸੇ ਤਾਂ ਖਤਮ ਕਰਨ, ਨਹੀਂ ਤਾਂ ਮਿਨੀਮਾਈਜ਼ ਕਰਨ। ਜਿਹੜਾ ਆਪਣੀ ਦੁਕਾਨ ਦੇ ਅੱਗੇ 10-10 ਫੁੱਟ ਜਿਹੜਾ ਕਵਰ ਕੀਤਾ ਉਹਨੂੰ ਨਾ ਕਰਨ ਔਰ ਜਿਹੜੀ ਵੀ ਚੀਜ਼ ਕੋਈ ਹੈਗੀ ਹੈ ਜਿਹੜਾ ਫੈਸਟੀਵਲ ਸੀਜ਼ਨ ਦੇਖਦਿਆਂ ਹੋਇਆ ਉਹ ਸਾਰਾ ਜਿਹੜਾ ਵਾ ਹਰ ਚੀਜ਼ 'ਤੇ ਨਿਗਾਹ ਰੱਖਣ। ਜੇ ਕੋਈ ਚੀਜ਼ ਇਹੋ ਜਿਹੀ ਜਿਹੜੀ ਉੱਥੇ ਨਹੀਂ ਹੋਣੀ ਚਾਹੀਦੀ, ਕੋਈ ਉੱਦਾਂ ਦੀ ਉਹਨਾਂ ਦੇ ਕੁਛ ਵੀ ਚੀਜ਼ ਜਿਹੜੀ ਹੈ ਉਹਨਾਂ ਦੇ ਕੋਈ ਸ਼ੱਕੀ ਵਿਅਕਤੀ, ਕੋਈ ਸ਼ੱਕੀ ਚੀਜ਼ ਉਹਨਾਂ ਦੇ ਧਿਆਨ 'ਚ ਆਉਂਦੀ ਹੈ, ਉਹਦਾ ਇਮੀਡੀਏਟਲੀ ਸਾਨੂੰ ਜਿਹੜਾ ਵਾ ਜਾਂ 112 'ਤੇ ਜਾਂ ਸਾਨੂੰ ਇਮੀਡੀਏਟਲੀ ਉਹ ਫੋਨ ਕਰਕੇ ਅਤੇ ਉਹਦੇ ਬਾਰੇ ਜਾਣਕਾਰੀ ਦੇਣ।
ਦੁਸਹਿਰੇ ਨੂੰ ਲੈ ਕੇ ਕੋਈ ਸਪੈਸ਼ਲ ਚੈਕਿੰਗ ਵਗੈਰਾ ਵੀ ਕੀਤੀ ਜਾ ਰਹੀ ਹੈ?
ਜੀ ਹਾਂ, ਦੁਸਹਿਰੇ ਨੂੰ ਲੈ ਕੇ ਸਾਡੀ ਜਿਹੜੇ ਆਲਰੇਡੀ ਚੱਲ ਰਹੀ ਹੈ ਔਰ ਹੋਰ ਉਹਨੂੰ ਜਿਹੜਾ ਅਸੀਂ ਜ਼ੋਰ ਸ਼ੋਰ ਨਾਲ ਮਤਲਬ ਜਿਹੜਾ ਅਗਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਉਹ ਚੱਲੇਗੀ। ਇਹਦੇ ਲਈ ਸਾਡੇ ਜਿਹੜੇ ਆ ਸਾਰੇ ਨਾਕਾਸ ਅਤੇ ਪੈਟਰੋਲਿੰਗਸ ਤਾਂ ਚੱਲਦੀਆਂ ਹੀ ਚੱਲਦੀਆਂ, ਉਹਦੇ ਤੋਂ ਇਲਾਵਾ ਸਾਡਾ ਜਿਹੜਾ ਕੈਸੋ ਆਪਰੇਸ਼ਨਸ ਜਿਹੜੇ ਆ ਉਹ ਵੀ ਕੀਤੇ ਜਾਣਗੇ ਆਉਣ ਵਾਲੇ ਦਿਨਾਂ 'ਚ ਅਤੇ ਚੱਲ ਵੀ ਰਹੇ ਨੇ।
Thank you sir.
Thank you.